ਅੰਤਰਰਾਸ਼ਟਰੀ ਯੋਗਾ ਦਿਵਸ ਦੇ ਮੌਕੇ ਤੇ ਡੇਰਾ ਬਾਬਾ ਨਾਨਕ ਦੇ ਬਾਬਾ ਅਜਿਤਾ ਰੰਧਾਵਾ ਪਾਰਕ ਵਿਖੇ ਯੋਗਾ ਕੈਂਪ ਲਗਾਇਆ ਗਿਆ, ਜਿਸ ਵਿੱਚ ਡੇਰਾ ਬਾਬਾ ਨਾਨਕ ਦੇ ਲੋਕਾਂ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਇਸ ਦੌਰਾਨ ਬੱਚਿਆਂ, ਮਹਿਲਾਵਾਂ ਤੇ ਮਰਦਾਂ ਨੇ ਭਾਰੀ ਗਿਣਤੀ ਵਿੱਚ ਯੋਗ ਵਿੱਚ ਭਾਗ ਲਿਆ। ਡੇਰਾ ਬਾਬਾ ਨਾਨਕ ਦੇ ਸਮਾਜ ਸੇਵਕ ਹੀਰਾ ਲਾਲ ਜੰਡਿਆਲ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਡੇਰਾ ਬਾਬਾ ਨਾਨਕ ਹਲਕੇ ਵਿੱਚ ਲੋਕਾਂ ਨੂੰ ਯੋਗਾ ਦੀ ਟ੍ਰੇਨਿੰਗ ਦੇਣ ਲਈ ਨਿਯੁਕਤ ਕੀਤੇ ਗਏ ਗੁਰਜੀਤ ਸਿੰਘ ਟ੍ਰੇਨਰ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਯੋਗ ਕਰਵਾ ਕੇ ਲੋਕਾਂ ਨੂੰ ਯੋਗ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਹੀਰਾ ਲਾਲ ਨੇ ਕਿਹਾ ਕਿ ਅੱਜ ਦੇ ਅੰਤਰਰਾਸ਼ਟਰੀ ਯੋਗਾ ਦਿਵਸ ਤੇ ਸੀਨੀਅਰ ਸਿਟੀਜ਼ਨ ਡੇਰਾ ਬਾਬਾ ਨਾਨਕ ਵੱਲੋਂ ਵੀ ਵਿਸ਼ੇਸ਼ ਤੌਰ ਤੇ ਭਾਗ ਲਿਆ।
ਗੋਡੇ ਲਫਾ ਕੇ ਜਾ ਕੇ ਖਿੱਚ ਕੇ ਧਰਤੀ ਮਾਤਾ ਨੂੰ ਛੋਹ ਕੇ ਆਖਰੀ ਹਮਲਾ ਜੇ।
ਅੱਜ ਇੱਕੀ ਜੂਨ ਦਾ ਪਵਿੱਤਰ ਦਿਹਾੜਾ, ਜਿਹੜਾ ਸਾਰੇ ਵਿਸ਼ਵ ਵਿੱਚ ਯੋਗਾ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ, ਉਸ ਸੰਬੰਧ ਵਿੱਚ ਹੀ ਅੱਜ ਸਾਡੇ ਮੁੱਖ ਮੰਤਰੀ ਦੁਆਰਾ ਜਿਹੜਾ ਯੋਗਾ ਕਲਾਸਾਂ ਸ਼ੁਰੂ ਕੀਤੀਆਂ ਗਈਆਂ ਨੇ, ਉਹ ਅੱਜ ਡੇਰਾ ਬਾਬਾ ਨਾਨਕ ਵਿੱਚ ਅ, ਤਕਰੀਬਨ ਦੋ ਸੌ ਦੇ ਲੋਕਾਂ ਨੇ ਆਣ ਕੇ ਇੱਥੇ ਯੋਗਾ ਕੀਤਾ ਹੈ। ਜਿਹੜੇ ਇੱਥੋਂ ਦੇ ਯੋਗਾ ਟੀਚਰ ਨੇ, ਉਹ ਬਹੁਤ ਹੀ ਅੱਛੇ ਨੇ। ਇਹਨਾਂ ਨੇ ਬਹੁਤ ਲੋਕਾਂ ਨੂੰ ਇਨਸਪਾਇਰ ਕੀਤਾ। ਜਿੱਥੇ ਅੱਜ ਪ੍ਰਧਾਨ ਮੰਤਰੀ ਜੀ ਦੇ ਅ, ਮੁੱਖ ਮੰਤਰੀ ਦੁਆਰਾ ਕੀਤੇ ਗਏ ਯੋਗਾ ਦਿਵਸ ਦਾ ਮਨਾਇਆ ਗਿਆ, ਉੱਥੇ ਡੇਰਾ ਬਾਬਾ ਨਾਨਕ ਸੀਨੀਅਰ ਸਿਟੀਜ਼ਨ ਦੁਆਰਾ ਵੀ ਯੋਗਾ ਦਿਵਸ ਮਨਾਇਆ ਗਿਆ।
ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਜੀਤ ਸਿੰਘ, ਯੋਗਾ ਟ੍ਰੇਨਰ, ਡੇਰਾ ਬਾਬਾ ਨਾਨਕ। ਮੈਂ ਇੱਥੇ ਪਿਛਲੇ ਛੇ ਮਹੀਨਿਆਂ ਤੋਂ ਡਿਊਟੀ ਕਰ ਰਿਹਾ ਜੀ। ਸ- ਇੱਥੇ ਪੰਜਾਬ ਸਰਕਾਰ ਦੁ- ਦੁਆਰਾ ਚਲਾਇਆ ਗਿਆ ਪ੍ਰੋਜੈਕਟ ਸੀਐਮ ਦੀ ਯੋਗਸ਼ਾਲਾ, ਉਸ ਦੇ ਵਿੱਚ ਹਾਂ। ਇੱਥੇ ਬਹੁਤ ਹੀ ਸਾਰੇ ਅ, ਕਲਾਸਾਂ, ਛੇ ਕਲਾਸਾਂ ਮੇਰੀਆਂ ਡੇਰਾ ਬਾਬਾ ਨਾਨਕ ਦੇ ਵਿੱਚ ਚੱਲ ਰਹੀਆਂ ਨੇ, ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਪਾਰਟਿਸਿਪੇਟ ਕਰਿਆ ਹੋਇਆ ਹੈ ਤੇ ਵੱਖ-ਵੱਖ ਜਗ੍ਹਾਵਾਂ ਤੇ ਵੱਖ-ਵੱਖ ਪਾਰਕਾਂ ਦੇ ਵਿੱਚ ਕਲਾਸਾਂ ਚੱਲ ਰਹੀਆਂ ਨੇ, ਜਿਸ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਨੂੰ ਲੈ ਕੇ, ਜਿਵੇਂ ਥਾਇਰਾਇਡ, ਬੀਪੀ ਬੀਪੀ ਸ਼ੂਗਰ ਤੇ ਸਭ ਤੋਂ ਜ਼ਿਆਦਾ ਪ੍ਰੋਬਲਮ ਡੇਰੇ ਬਾਬੇ ਨਾਨਕ ਦੇ ਵਿੱਚ ਸੀ ਚਿਕਨਗੁਨੀਏ ਦੀ, ਜਿਸ ਦੇ ਵਿੱਚੋਂ ਇੱਥੋਂ ਦੇ ਲੋਕਾਂ ਦੀਆਂ ਬਾਹਾਂ, ਲੱਤਾਂ ਬਹੁਤ ਹੀ ਜ਼ਿਆਦਾ ਦਰਦ ਕਰਦੀਆਂ ਹਨ। ਉਹ ਸਾਰੀ ਪ੍ਰੋਬਲਮ ਦੂਰ ਹੋਈ ਹੈ ਜੀ ਯੋਗਾ ਕਰਕੇ। ਲੋਕਾਂ ਨੇ ਇਸ ਚੀਜ਼ ਦਾ ਬਹੁਤ ਹੀ ਬੈਨੀਫਿਟ ਉਠਾਇਆ ਹੈ। ਸੋ ਅੱਜ ਦਸਵਾਂ ਇੰਟਰਨੈਸ਼ਨਲ ਯੋਗਾ ਦਿਵਸ ਮਨਾਇਆ ਗਿਆ ਬਾਬਾ ਅਜੀਤਾ ਰੰਧਾਵਾ ਪਾਰਕ ਦੇ ਵਿੱਚ ਤੇ ਇੱਥੇ ਬਹੁਤ ਹੀ ਸਾਰੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਯੋਗਾ ਦਿਵਸ ਮਨਾਇਆ ਗਿਆ। ਤੇ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜੋ ਇਹ ਪ੍ਰੋਜੈਕਟ ਚਲਾਇਆ ਗਿਆ ਲੋਕਾਂ ਦੀ ਸੇਵਾ ਵਾਸਤੇ ਤੇ ਲੋਕਾਂ ਨੂੰ ਬਹੁਤ ਹੀ ਤੰਦਰੁਸਤ ਰਹਿਣ ਵਿੱਚ ਉਹਨਾਂ ਨੂੰ ਮਦਦ ਦੇ ਰਿਹਾ ਹੈ। ਘਰ ਘਰ ਜਾ ਕੇ ਉਹਨਾਂ ਨੂੰ ਫ੍ਰੀ ਟੀਚਰ ਦਿੱਤੇ ਜਾ ਰਹੇ ਨੇ ਤਾਂ ਜੋ ਉਹ ਇਸ ਸਕੀਮ ਦਾ, ਪ੍ਰੋਜੈਕਟ ਦਾ ਫਾਇਦਾ ਚੁੱਕ ਸਕਣ, ਲੋਕ ਬਿਮਾਰੀਆਂ ਰਹਿਤ ਰਹਿਣ, ਤੰਦਰੁਸਤ ਰਹਿਣ। ਧੰਨਵਾਦ ਜੀ।
Good morning to everyone. At very first, I want to extend my sincere gratitude to our C M, Sardar Bhagwant Singh Mann, who have started the yoga classes in every district. And we are very happy that in Dera Baba Nanak, this rural area, uh, he has started the yoga classes. And uh, in Dera Baba Nanak, at least four or five centers where all the uh, citizens are coming and uh, performing the yoga. So we are very happy. So all are uh, feeling that very blessed that uh, all the exercises, all the meditation. So we are feeling very glad. So thank you very much. So thank you to sir who <laughs> who always motivate us to perform the yoga. So thank you very much.
Thank you. Thank you.
Sanjeev Mehta, Divya Punjab T V, Dera Baba Nanak.